ਇਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਉਤੇ ਕਪੂਰਥਲਾ ਵਿੱਚ ਜਾਇਦਾਦ ਖਰੀਦ-ਫਰੋਖਤ ਨੂੰ ਲੈ ਕੇ ਕੁਝ ਲੋਕਾਂ ਦੇ ਵੱਲੋਂ ਨਿੱਜੀ ਸੋਸ਼ਲ ਮੀਡੀਆ ਵਿੱਚ ਗੰਭੀਰ ਦੋਸ਼ ਲਗਾਏ ਜਾਣ ਦੇ ਮਾਮਲੇ ਤੇ ਇਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਵੱਲੋਂ ਮੀਡੀਆ ਵਿੱਚ ਪ੍ਰੈਸ ਕਾਨਫਰੰਸ ਕਰਕੇ ਆਪਣੇ ਉੱਤੇ ਲੱਗੇ ਦੋਸ਼ਾਂ ਨੂੰ ਲੈ ਕੇ ਆਪਣਾ ਸਪਸ਼ਟਿਕਰਨ ਦਿੱਤਾ ਹੈ ਸੋ ਆਓ ਕੀ ਕੁਝ ਕਿਹਾ ਉਹਨਾਂ ਨੇ ਆਓ ਸੁਣਦੇ ਹਾਂ ਸਰ ਕੀ ਮਾਮਲਾ ਸੀ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਅੱਜ ਇਹ ਪ੍ਰੈਸ ਮੀਟਿੰਗ ਕੀਤੀ ਗਈ ਮੈਂ ਗੁਰਮੀਤ ਲਾਲ ਬਿੱਟੂ ਪ੍ਰਧਾਨ ਇਕਤਾ ਪਾਰਟੀ ਸਵੇਰੇ ਮੈਨੂੰ ਬੜਾ ਲੱਗਾ ਵੀ ਇੱਕ ਪ੍ਰੈਸ ਕਾਨਫਰੰਸ ਕੱਲ ਮੇਰੇ ਖਿਲਾਫ ਜਿਹੜੀ ਹੈ ਉਹ ਕੋ ਚਰਨਜੀਤ ਹੰਸ ਹੈਗਾ ਪਤਾ ਨਹੀਂ ਉਹ ਕੜੀ ਪਾਰਟੀ 'ਚ ਹੈਗਾ ਜਾਂ ਨਹੀਂ ਹੈਗਾ ਉਹ ਕੜੀ ਦੇ ਬਿੱਟੂ ਦੇ ਮੁਰਦਾਬਾ ਦੇ ਨਾਰੇ ਲਾਂਦਾ ਕੜੀ ਬਿੱਟੂ ਨੂੰ ਪ੍ਰਵਾਸੀ ਦਾਤਾ ਸ਼ਾਇਦ ਉਹਨੂੰ ਬਿੱਟੂ ਦਾ ਬਹੁਤ ਇੱਕ ਡਰ ਪੈ ਗਿਆ ਹੋਇਆ ਉਹਨੂੰ ਇੰਨਾ ਕੋ ਡਰ ਪੈ ਗਿਆ ਕਿਉਂਕਿ ਅਸੀਂ ਤਾਂ ਫੇਰ ਵੀ ਦੇਖੋ ਬਰਾਦਰੀ ਦੇ ਬੰਦੇ ਲੱਗਦੇ ਆ ਉਹ ਨਾ ਉਹ ਬਰਾਦਰੀ ਲੱਗਦਾ ਉਹ ਤੇ ਮੈਨੂੰ ਐਂ ਲੱਗਦਾ ਜਿਵੇਂ ਚైనా ਦੇ ਵਿੱਚ ਉਹਨਾਂ ਕੋਈ ਮਾਡਰਨ ਨਵਾਂ ਆਇਆ ਹੁੰਦਾ ਚੀਨ ਦਾ ਉਹ ਲੱਗਦਾ ਵਾ ਨਾ ਇਹ ਉਹ ਕਾਂਗਰਸੀ ਆ ਵਾ ਨਾ ਇਹ ਉਹ ਐਮਸੀ ਆ ਪਤਾ ਨਹੀਂ ਉਹ ਕਦੀ ਪਾਰਟੀ ਚ ਹੈਗਾ ਕਿ ਨਹੀਂ ਹੈਗਾ ਤੇ ਇਸ ਕਰਕੇ ਮੈਂ ਉਹਨੂੰ ਇੱਕ رائے ਦਿੰਦਾ ਕਿ ਭਾਈ ਦੇਖ ਕੋਟਾਂ ਤੇ ਤੇਰੇ ਖਿਲਾਫ ਕੇਸ ਚੱਲਦਾ ਕੋਰਚ ਕੀ ਹੋਣਾ ਕੀ ਨਹੀਂ ਤੈਨੂੰ ਵੀ ਪਤਾ ਵਾ ਸਾਨੂੰ ਵੀ ਪਤਾ ਵਾ ਤੁਹਾਨੂੰ ਵੀ ਪ੍ਰਵਾਸੀ ਕਹਿੰਦੇ ਬਿਲਕੁਲ ਜੀ ਪ੍ਰਵਾਸੀ ਕਹਿੰਦਾ ਸਾਨੂੰ ਮੈਂ ਉਹੀ ਤਾਂ ਕਹਿੰਦਾ ਉਹਨੂੰ ਇੱਕ ਤਾਂ ਪਾਰਟੀ ਦਾ ਬਹੁਤ ਵੱਡਾ ਡਰ ਵਾ ਉਹਨੂੰ ਇੰਨਾ ਖੋਫ ਹੈ ਇੰਨਾ ਡਰ ਆ ਮੈਂ ਕਹਿੰਦਾ ਵੀ ਚਲੋ ਠੀਕ ਹੈ ਵੀ ਕੋਈ ਤਾਂ ਬੰਦਾ ਸ਼ਹਿਰ 'ਚ ਹੈਗਾ ਜਿਹੜਾ ਇਕਤਾ ਪਾਰਟੀ ਨੂੰ ਬਾਰ-ਬਾਰ ਯਾਦ ਕਰਦਾ ਪਿਆ ਵਾ ਤੇ ਇਸ ਕਰਕੇ ਸਾਨੂੰ ਉਹ ਝੋਨਿਆਂ ਚਾਹਣਾਂ ਤੇ ਕੋਈ ਪਰਵਾਹ ਨਹੀਂ ਹੈਗੀ ਜਿਹੜੀ ਪ੍ਰੈਸ ਕਾਨਫਰੈਂਸ ਮਾਨ ਅਬਰਾਈ ਵੱਲੋਂ ਕੀਤੀ ਗਈ ਹੈ ਵੀ ਜਿਹੜੀ ਮੋਤੀ ਬਾਗ ਦੇ ਕੋਠੀ ਇੱਕ ਜਿਹੜੀ ਹੈ ਕਹਿੰਦੇ ਕਿ ਸਾਨੂੰ ਕਬਜ਼ਾ ਨਹੀਂ ਮਿਲਿਆ ਜੀ ਸਾਨੂੰ ਫਲਾਣਾ ਨਹੀਂ ਮਿਲਿਆ ਇਹ 2024 ਦੇ ਵਿੱਚ ਕੋਠੀ ਜੜੀ ਹੈ ਮਨਿੰਦਰ ਸਿੰਘ ਦੇ ਕੋਲੋਂ ਮਾਨੋ ਬਰਾਏ ਨੂੰ ਕੋਠੀ ਲਿਖਾ ਕੇ ਦਿੱਤੀ ਗਈ ਸੀਗੀ ਉਹ ਤੋਂ ਥੋੜੇ ਦਿਨਾਂ ਬਾਅਦ ਇਹ ਕੋਠੀ ਦਾ ਸੌਦਾ 11 ਲੱਖ ਰੁਪਏ ਦਾ ਹੋਇਆ ਜਿਦੀ 20000 ਰੁਪਏ ਸਾਈ ਮਾਨੋ ਬਰਾਏ ਮੇਰੇ ਘਰੋਂ ਲੈ ਕੇ ਗਿਆ ਜਦੋਂ 20000 ਰੁਪਏ ਸਾਈ ਲੈ ਕੇ ਗਿਆ ਉਹਦੇ ਤੋਂ ਬਾਅਦ ਉਹ ਕੋਠੀ ਦਾ ਝਗੜਾ ਜਿਹੜਾ ਸ਼ੁਰੂ ਹੋ ਗਿਆ ਇਹ ਵਿੱਚੋਂ ਭੱਜ ਗਿਆ ਜਦੋਂ ਭੱਜ ਗਿਆ ਮਾਨੋ ਬਰਾਏ ਉਹਦੀ ਸਾਰੀ ਲੜਾਈ ਜਿਹੜੀ ਮੈਂ ਸਮਝਦਾ ਵੱਡੇ ਅਫਸਰਾਂ ਨੇ ਬਹੁਤ ਮੇਰੀ ਮਦਦ ਕੀਤੀ ਹੈ ਉਹ ਕੋਠੀ ਸਬੰਧ ਦੇ ਵਿੱਚ ਜਦੋਂ ਮੈਂ ਹਿੰਮਤ ਸਿੰਘ ਦੇ ਖਿਲਾਫ ਮਨਿੰਦਰ ਦੇ ਖਿਲਾਫ ਔਰ ਹਿੰਮਤ ਸਿੰਘ ਦੇ ਕਹਿਣ ਦੇ ਅਨਸਾਰ ਕਿ ਇਹਦੇ ਵਿੱਚ ਮੇਅਰ ਦਾ ਮੁੰਡਾ ਵੀ ਹੈਗਾ ਸੀਗਾ ਪਰ ਦੇਖੋ ਅਸੀਂ ਬਹੁਤ ਲੜਾਈ ਲੜੀ ਜਦੋਂ ਬਾਰ-ਬਾਰ ਜੰਦਰੇ ਟੁੱਟਦੇ ਸੀਗੇ ਲੱਗਦੇ ਸੀਗੇ ਪਰ ਮੈਂ ਸਮਝਦਾ ਵੀ ਉਹ ਕੋਠੀ ਨੂੰ ਹਾਸਲ ਕਰਨ ਵਾਸਤੇ ਇਕਤਾ ਪਾਰਟੀ ਨੇ ਜੜਾ ਵਾ ਉਹ ਝੰਡਾ ਜੜਾ ਬੁਲੰਦ ਕਰ ਲਿਆ ਸੀਗਾ ਜਦੋਂ ਕੋਠੀ ਦਾ ਕਬਜ਼ਾ ਲੈ ਲਿਆ ਮੈਂ ਉੱਥੇ ਪਾਰਟੀ ਦੇ ਬੋਰਡ ਲਾਏ ਵੀ ਕੱਲ ਨੂੰ ਸ਼ੈਦ ਜੇ ਕੋਈ ਦੁਬਾਰਾ ਜੰਦਰਾ ਲਾਊਗਾ ਵੀ ਉਹ ਮੈਨੂੰ ਫੋਨ ਕਰੂਗਾ ਵੀ ਕੋਠੀ ਮੇਰੀ ਹੈ ਜਾਂ ਕਿੱਦਾਂ ਵਾ ਕਿੱਦਾਂ ਵਾ ਮੈਨੂੰ ਇੱਕ ਦੋ ਬੰਦਿਆਂ ਦੇ ਫੋਨ ਆਏ ਵੀ ਹੈ ਪਰ ਉਹ ਭੱਜ ਗਏ ਪਰ ਦੇਖੋ ਵੀ ਇਹ ਬੰਦਾ ਕਹਿੰਦਾ ਮੈਂ ਲਿਖੇ ਨਹੀਂ ਦੇਣੀ ਕਿਸੇ ਨੂੰ ਵੀ ਝਗੜਾ ਵਾ ਮੈਂ ਵਗੈਰਾ ਦੋ ਬਲੈਂਕ ਚੈੱਕ ਜਿਹੜੇ ਆ ਇਹਨੂੰ ਦੇ ਕੇ ਆਇਆ ਆਪਣੇ ਵੀ ਠੀਕ ਹੈ ਜੇ ਤੂੰ ਮੰਨ ਲਓ ਨਹੀਂ ਕਿਸੇ ਚੱਕਰਾਂ 'ਚ ਪੈਣਾ ਅਸੀਂ ਇਹਨੂੰ ਕੋਠੀ ਨੂੰ ਵੇਚ ਕੇ ਵੀ ਪੈਸੇ ਤੈਨੂੰ ਜਿਹੜੇ ਅਸੀਂ ਹੈਂਡਓਵਰ ਕਰ ਦੇਾਂਗੇ ਇਹ ਰਹੀ ਕੋਠੀ ਦੀ ਗੱਲ ਜੀ ਦੂਸਰਾ ਇਹ ਬੰਦਾ ਮੇਰੇ ਨਾਲ ਵਿਆਜ ਦਾ ਕੰਮ ਕਰਦਾ ਰਿਹਾ ਵਿਆਜ ਦਾ ਕੰਮ ਕਰਦਾ ਰਿਹਾ 8% ਵਿਆਜ ਜਿਹੜਾ ਹਰ ਮਹੀਨੇ ਪਾਰਟੀਆਂ ਕੋਲੋਂ ਮੈਂ ਇਹਨੂੰ ਦੁਕਾਨ ਤੇ ਪਹੁੰਚਾਉਂਦਾ ਰਿਆਂ ਔਰ ਭੂਈਪਿੰਡ ਦੇ ਵਿੱਚ 20-25 ਲੱਖ ਦੇ ਉਹਨਾਂ ਦੇ ਪ੍ਰੋਪਰਟੀ ਦੇ ਕਾਗਜ਼ ਜਿਹੜੇ ਆ ਅੱਜ ਵੀ ਇਹਦੇ ਕੋਲ ਪਏ ਆ ਅੱਜ ਵੀ ਇਹਦੇ ਕੋਲ ਪਏ ਆ ਪਰ ਮੈਂ ਇਹਨੂੰ ਕਿਹਾ ਠੀਕ ਹੈ ਚਲ ਜੋ ਬੰਦੇ ਜਾਂ ਮਰ ਗਏ ਜਾਂ ਭੱਜ ਗਏ ਆ ਵੀ ਮੈਂ ਮੋਰੇ ਮੈਂ ਲੱਗਾ ਸੀਗਾ ਤੈਨੂੰ ਪੇਮੈਂਟ ਜਿਹੜੀ ਸਾਰੀ ਜਿੰਨੀ ਵੀ ਹੈਗੀ ਆ ਉਹ ਤੈਨੂੰ ਪੇਮੈਂਟ ਜਿਹੜੀ ਸੀ ਅਸੀਂ ਹੈਂਡ ਓਵਰ ਕਰ ਦੇਾਂਗੇ ਪੁੱਛੋ ਕੀ ਲੱਗਦਾ ਵਾ ਜਦੋਂ ਕੋਈ ਬੰਦਾ ਆਪ ਖੁਦ ਵਿਆਜ ਵੀ ਖਾਂਦਾ ਵਾ ਤੇ ਪ੍ਰੋਪਰ ਤੇ ਕੰਮ ਵੀ ਕਰਦਾ ਵਾ ਤਾਂ ਅਜਿਹਾ ਅਲੀਗੇਸ਼ਨ ਲਗਾਉਣ ਦੀ ਕਰ ਲਾਂ ਦੀ ਤਾਂ ਦੂਜੀ ਬੰਦੇ ਦੇ ਅਲੀਗੇਸ਼ਨ ਤਾਂ ਇੱਕ ਲਾਣ ਦਾ ਕਿ 6 ਲੱਖ ਦਾ ਸੌਦਾ ਸੀ 12 ਲੱਖ ਚ ਮੈਨੇ ਵੇਚ ਦਿੱਤਾ ਇਹ ਗੱਲਾਂ ਜਿਹੜੋ ਇਧਰ ਹੀ ਕਰਦੇ ਤਾਂ ਇਹ ਇਹ ਦੇਖੋ ਖੋਸਲੇ ਤੁਹਾਨੂੰ ਵੀ ਪਤਾ ਜਦੋਂ ਹਿੰਮਤ ਸਿੰਘ ਨੇ ਤੁਹਾਨੂੰ ਬਿਆਨ ਦਿੱਤੇ ਤੁਹਾਡੇ ਕੋਲ ਬਿਆਨ ਪਏ ਵੀ ਹੈ ਜਦੋਂ ਕਹਿੰਦਾ ਜੀ ਮੈਂ 12 ਲੱਖ ਦੀ ਖਰੀਦੀ ਹੈ ਮੈਂ 5 ਲੱਖ ਦੀ ਵੇਚੀ ਹੈ ਤੁਸੀਂ ਉਹਨੂੰ ਸਵਾਲ ਪੁੱਛਿਆ ਤੁਸੀਂ 12 ਲੱਖ ਦੀ ਕੋਠੀ ਖਰੀਦੀ ਹੈ ਤੁਸੀਂ 6 ਲੱਖ ਦੀ 5 ਲੱਖ ਦੀ ਕਿਉਂ ਖਰੀਦੀ ਹੈ ਮੰਲੋ 6 ਦੀ ਹੈ 5 ਦੀ ਹੈ ਕਿੰਨੇ ਦੀ ਹੈ 11 ਲੱਖ ਦੀ ਜਦੋਂ ਕੋਠੀ ਵਿਕੀ ਹੈ ਤੇ 20000 ਰੁਪਇਆ ਸਾਈ ਜਦੋਂ ਨੋਟ ਘਰੋਂ ਗਿਣ ਕੇ ਮੇਕੋ ਲਗਾਇਆ ਵਾ ਉਦੋਂ ਕੋਠੀ ਝਗੜੇ ਵਾਲੀ ਨਹੀਂ ਸੀ ਉਦੋਂ ਕੋਠੀ 'ਚ ਕੋਈ ਲਿੰਕ ਨਹੀਂ ਸੀਗਾ ਹੈਗਾ ਜਦੋਂ ਪੈਸੇ ਲਾਣ ਦੀ ਵਾਰੀ ਆਈ ਉਦੋਂ ਇਹ ਪੱਲਾ ਛਡਾ ਕੇ ਭੱਜ ਗਿਆ ਫੇਰ ਇਹਨੇ ਕੀਤਾ ਮੇਰੇ ਮੁੰਡੇ ਦਾ ਕਿਸੇ ਕੋਲੋਂ ਚੈੱਕ ਲਵਾਇਆ ਕੋਈ ਹਰਿੰਦਰ ਗੇਲ ਦਾ ਕੋਈ ਮੁੰਚੀ ਲੱਗਾ ਕਚਰੀ ਦੇ ਵਿੱਚ ਉਹਦੇ ਕੋਲੋਂ 60 ਦਿਨ ਲਖ ਦਾ ਇਹਨੇ ਚੈੱਕ ਲਵਾਇਆ ਮੇਰੇ ਮੁੰਡੇ ਨੂੰ ਬਾਰ-ਬਾਰ ਧੱਕਾ ਦਿੱਤਾ ਜਾਂਦਾ ਸੀਗਾ ਉਹ ਇਹ ਇਹ ਮਾਨੋ ਦੇ ਖਿਲਾਫ ਤੇ ਉਹ ਹਰਿੰਦਰ ਦੇ ਖਿਲਾਫ ਅਸੀਂ ਜੋ ਐਸਐਸਪੀ ਦੇ ਦਰਖਾਸਤ ਦਿੱਤੀ ਮੇਰੇ ਸਾਥੀ ਜੇ ਹੈ ਉਹ ਹਰਿੰਦਰ ਕਹਿੰਦਾ ਗੱਲ ਕਹਿੰਦਾ ਕਿ ਮੈਂ ਜਿਹੜਾ ਵਾ ਚੈੱਕ ਨਹੀਂ ਲਾਇਆ ਮਾਨੋ ਬਰਾਏ ਨੇ ਧੱਕੇ ਨਾਲ ਚੈੱਕ ਜਿਹੜਾ ਲਵਾਇਆ ਇਹਦਾ ਮਤਲਬ ਕਿ ਮੇਰੇ ਪਰਿਵਾਰ ਨੂੰ ਇਹ ਬਾਰ-ਬਾਰ ਮਾਰਨ ਦੀ ਕੋਸ਼ਿਸ਼ ਕਰਦਾ ਔਰ ਇਹ ਸੰਬੰਧੀ ਅਸੀਂ ਸੋੰਗਵਾਰ ਨੂੰ ਐਸਐਸਪੀ ਸਾਹਿਬ ਦੇ ਦਰਖਾਸਤ ਦੇਣੀ ਹੈ ਕਿ ਲੋਕਾਂ ਮਗਰ ਲਾ ਕੇ ਕੱਲ ਨੂੰ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੋ ਗਿਆ ਉਰੇ ਵਿੱਚ ਚਰਨਜੀਤ ਹੰਸ ਜ਼ਿੰਮੇਵਾਰ ਹੋਊਗਾ ਤੇ ਮਨੋਬਰਾਏ ਜ਼ਿੰਮੇਵਾਰ ਹੋਊਗਾ ਪਰ ਇਹਦੇ ਵਿੱਚ ਜਿਹੜਾ ਕਹਿੰਦਾ ਸੀ ਮੈਂ ਗੱਡੀ ਵੇ ਲੱਖ ਰੁਪਈਆ ਗੱਡੀ ਦਿੱਤਾ ਇਹਨੂੰ ਕਹਾਂ ਆਪਣੇ ਬੱਚੇ ਦੀ ਸੋਹ ਚੱਕ ਲਵੇ ਕਿਤੇ 15 ਲੱਖ ਰੁਪਈਆ ਕਹਿੰਦਾ 20 ਲੱਖ ਕੈਸ਼ ਰੱਖੂ ਉਸੇ ਵaile ਗਰਮੀਤ ਵਾਲਾ ਬਿੱਟੂ ਜਲੰਧਰ ਵਿੱਚ ਧਰਲੇਣਾ ਪ੍ਰਾਪਰਟੀ ਦਾ ਕੰਮ ਕਰਦਾ ਚਾਰ ਮੇਰੇ ਭਾਈ ਵਾਲਾ ਇਹ ਤੇ 15 ਲੱਖ ਦੀ ਗੱਲ ਕਰਦਾ ਮੈਂ ਉੱਥੇ ਜਾਂਦਾ ਕਰੋੜਾਂ ਨਹੀਂ ਕੰਮ ਕਰਦਾ ਅੱਜ ਵੀ ਮੈਂ ਜਿਹੜੀ ਹੈ ਜੰਦਰ ਰੋਡ ਦੇ ਵਿੱਚ ਚਾਰ ਭਾਈਵਾਲਾਂ ਦੀ ਕਲੋਨੀ ਜਿਹੜੀ ਹੈ 7 ਕਰੋੜ ਦੀ ਕੱਟੀ ਪਈ ਹੈ ਇਹ ਗੱਲ ਕੋਈ ਪ੍ਰੋਪਰਟੀ ਦੀ ਨਹੀਂਗੀ ਇਹ ਗੱਲ ਹੈ ਜਿਹੜੀ ਉੱਥੇ ਮੂਰਤੀ ਰੱਖੀ ਗਈ ਹੈ ਉਹਨੂੰ ਬਾਰ-ਬਾਰ ਹਰਾਸਮੈਂਟ ਕਰਨ ਵਾਸਤੇ ਕਿਸੇ ਦੇ ਮੋਟੇ ਦੇ ਬੰਦੂਕ ਰੱਖੇ ਚਲਾਉਣਾ ਮੈਂ ਸਮਝਦਾ ਬੁਜਰਲੀ ਹੈਗੀ ਹੈ ਨਾ ਨਾ ਅਸੀਂ ਫਾਈਨੈਂਸ ਦਾ ਨਹੀਂ ਜੀ ਕਰਦੇ ਜੇ ਮੰਨ ਲਓ ਜੇ ਮੰਨ ਲਓ ਕਿਸੇ ਲੋੜ ਪੈਂਦੀ ਆ ਅਸੀਂ ਕਿਸੇ ਕੋ ਗਾਂਹ ਪਾਰਟੀਆਂ ਯਾਰ ਮਿੱਤਰ ਹੈਗੇ ਸਾਡੇ ਵੀ ਇਹਦੇ ਪ੍ਰੋਪਰਟੀ ਆ ਪ੍ਰੋਪਰਟੀ ਦੇ ਕਾਗਜ਼ ਰੱਖ ਲੈ ਵੀ ਇਹਦਾ ਟਾਈਮ ਸਾਰਦੇ ਦਾ ਉਹ ਅੱਜ ਵੀ ਜਿਹੜੇ 20 25 ਲੱਖ ਦੇ ਪ੍ਰੋਪਰਟੀ ਦੇ ਕਾਗਜ਼ ਮਾਨੋ ਬਰਾਏ ਦੇ ਕੋਲ ਪਏ ਆ ਜਦੋਂ ਇਹਨੇ ਮੇਰੇ ਖਿਲਾਫ ਦਰਖਾਹ ਦਿੱਤੀ ਹੈ ਹੁਣ ਦਰਖਾਹ ਦਿੱਤੀ ਹੈ ਹੁਣ ਇਹਨਾਂ ਮੈਂ ਕੋਰ ਦੱਸੂ ਕੋਰ ਦੇ ਵਿੱਚ ਇਹ ਹੁਣ ਕੋਰ ਚ ਕਬਜ਼ਾ ਲਵੇ ਮੇਕੋ ਜੇ ਇਹਨਾਂ ਮਾਦੂਤ ਪੀਤਾ ਨਾ ਕੋਰ ਚ ਕਬਜ਼ਾ ਲਵੇ ਆਹ ਦੇਖੋ ਜਦੋਂ ਮੈਨੂੰ ਥਾਣੇਦਾਰ ਦਾ ਫੋਨ ਆਇਆ ਮੈਂ ਤੁਰੰਤ ਉਹਨੂੰ ਕਿਹਾ ਵੀ ਠੀਕ ਹੈ ਜੀ ਮੈਂ ਚਾਬੀ ਦੇਣ ਨੂੰ ਤਿਆਰ ਆ ਮੈਂ ਕਬਜ਼ਾ ਨਹੀਂ ਕੀਤਾ ਕਬਜ਼ਾ ਮੈਂ ਛਡਾਇਆ ਹੈ ਕੋਲੋਂ ਪੈਸੇ ਲਾ ਕੇ ਉੱਥੇ ਪੈਸੇ ਤੇ ਮੈਂ ਲੈਣੇ ਹੀ ਲੈਣੇ ਆ ਜਿਹੜੇ ਮੈਂ ਲਾਏ 70-80 ਹਜ਼ਾਰ ਰੁਪਈਆ ਉੱਪਰ ਆਹ ਦੇਖੋ ਜੀ ਆਹ ਮੇਰੇ ਬਿਆਨ ਆਹ ਚਾਬੀ ਹੈਂਡਓਵਰ ਕਰਨ ਦੇ ਕਾਗਜ਼ ਆ ਜੀ ਮੇਰੇ ਕੋ ਆਹ ਚਾਬੀ ਉਹ ਲੈ ਜਰਾ ਆਹ ਚਾਬੀਆਂ ਜੀ ਮੇਰੇ ਕੋਈ ਕਰ ਸਕਦੇ ਆ ਇਹ ਜਿਹੜੇ 5-4-5 ਬੰਦੇ ਹੈਗੇ ਨਾ ਇਹ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹਨਾ ਵੀ ਅਰਜੁਨ ਜਿਹੜਾ ਇਹਨਾਂ ਕੋਲ ਵੇਂਦਾ ਉਹਦੇ ਦਫ਼ਤਰ ਦੇ ਵਿੱਚ ਮੀਟਿੰਗਾਂ ਹੁੰਦੀਆਂ ਸਰਕਾਰੀ ਮੀਟਿੰਗ ਸਰਕਾਰੀ ਦਫ਼ਤਰ ਦੇ ਵਿੱਚ ਪ੍ਰਾਈਵੇਟ ਬੰਦਾ ਮੀਟਿੰਗਾਂ ਕਰਦੇ ਪਾਰਟੀਆਂ ਦੀਆਂ ਅਸੀਂ ਉਹ ਵੀ ਸੂੰਗਵਾਂ ਨੂੰ ਸ਼ਿਕਾਇਤ ਕਰਾਂਗੇ ਕਿ ਇਹ ਲਾਇਬ੍ਰੇਰੀ ਦੇ ਵਿੱਚ ਵੀ ਜੜੀਆਂ ਪਾਰਟੀਆਂ ਦੇ ਮੀਟਿੰਗਾਂ ਹੁੰਦੀਆਂ ਉਸ ਬੰਦੇ ਨੂੰ ਜਾਂ ਤੇ ਸਸਪੈਂਡ ਕੀਤਾ ਜਾਵੇ ਜਾਂ ਉੱਤੇ ਕਾਰਵਾਈ ਕਰਾਈ ਕੀਤੀ ਜਾਵੇ ਇਹ ਦੋਨੇ ਚੀਜ਼ਾਂ ਨੂੰ ਲੈ ਕੇ ਸਵੇਰੇ ਅਸੀਂ ਇੱਕ ਤਰ੍ਹਾਂ ਡੀਸੀ ਸਾਹਿਬ ਨੂੰ ਦੇਵਾਂਗੇ ਇੱਕ ਤਰਖਾਸ ਜਿਹੜੀ ਅਸੀਂ ਐਸਐਸਪੀ ਸਾਹ ਨੂੰ ਦੇਵਾਂਗੇ ਕਿਉਂਕਿ ਮੈਨੂੰ ਮੈਨੂੰ ਖਤਰਾ ਆਪਣੇ ਪਰਿਵਾਰ ਦਾ ਕਿਉਂਕਿ ਮਾਨੋਬਰਾਇ ਜਿਹੜਾ ਵਾ ਕਿਉਂਕਿ ਜੇ ਇਹਨੇ ਕਈ ਗੁੰਡੇ ਪਾਲੇ ਪਏ ਆ ਕੁਝ ਵੀ ਕਰ ਸਕਦਾ ਅਸੀਂ ਰਾਜਨੀਤਿਕ ਬੰਦੇ ਹੈਗੇ ਅਸੀਂ ਇਹੋ ਜੇ ਕੰਮਾਂ 'ਚ ਨਹੀਂ ਪੈਣਾ ਚਾਹੁੰਦੇ ਪਰ ਮੈਂ ਤੁਹਾਡੇ ਈਰਜਿਏ ਕਿਉਂਕਿ ਤੁਹਾਡੇ মিডিਆ ਜਰੀਏ ਕੋ ਤੁਹਾਡੀਆਂ ਖਬਰਾਂ ਅਫਸਰਾਂ ਤੱਕ ਜਾਂਦੀਆਂ ਵੀ ਮੇਰਾ ਮੈਸੇਜ ਜਿਹੜਾ ਅਫਸਰ ਸੁਣ ਲੈਣ ਵੀ ਇਹ ਜਿਹੜੇ 4-5 ਬੰਦੇ ਹੈਗੇ ਆ ਇਹ ਮੇਰੇ ਪਰਿਵਾਰ ਦਾ ਨੁਕਸਾਨ ਪਹੁੰਚਾ ਸਕਦੇ ਮੇਰਾ ਕੋਈ ਪੈਸਿਆਂ ਦਾ ਲੈਣ ਕੋਈ ਲੈਣ ਦੇ ਨਹੀਂ ਹੈਗਾ ਲੋਕਾ ਮੈਂ ਖੁਦ ਕਰੋੜਾਪਤੀ ਵਪਾਰੀ ਹੈਗਾ ਵਾਂ ਇਸ ਕਰਕੇ ਜਾਣ ਬੋਝ ਕੇ ਕਿਸੇ ਦੇ ਮੋਢੇ ਤੇ ਬੰਦੂਕ ਰੱਖ ਕੇ ਚਲਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਦਾ ਮੈਸੇਜ ਜਿਹੜਾ ਮੈਂ ਸਮਝਦਾ ਹਾਂ ਵੀ ਅਗਲਾ ਮਾਰਾ ਜਾਊਗਾ ਮੈਂ ਗੱਲ ਕਰ ਰਹੇ ਹਾਂ ਉਹਨੇ ਗੁੰਡੇ ਪਾਲੇ ਮੰਡਲ ਨੇ ਤੇ ਇੱਕ ਲਾਇਸੈਂਸ ਬਣਾਉਣ ਵਾਲਾ ਇੱਕ ਫੋਟੋ ਸਟੱਡ ਦਾਉਣ ਵਾਲਾ ਇਹ ਇਹਨਾਂ ਕੁਝ ਕਿੱਦਾਂ ਕਰ ਸਕਦਾ ਮੈਂ ਤੁਹਾਨੂੰ ਪਹਿਲਾਂ ਕਿਹਾ ਦੇਖੋ ਜਿਹੜਾ ਬੰਦਾ ਲੱਖਾਂ ਰੁਪਈਆ ਇਹਨਾਂ ਮੈਂ ਵਿਆਜ ਦੇ ਨਾਂ ਮੈਂ ਇਹ ਕਰਦਾ ਲੋਕਾਂ ਚੀਜ਼ਾਂ ਕਹਿੰਦੇ ਰੱਖਦਾ ਫੋਟੋ ਸਟੇਟ ਦੇ ਕੰਮ ਦੇ ਵਿੱਚ ਕਾਤੋਂ ਕੀ ਹੈ 10 ਨਾਲ 20 50 100 ਰੁਪਇਆ ਹੁੰਦਾ ਜਿਹੜੇ ਇਹ ਲਾਇਸੈਂਸ ਬਣਾਉਂਦਾ ਜਾਂ ਲੋਕਾਂ ਕੋਲ ਦੁੱਗਨੇ ਦੁੱਗਨੇ ਪੈਸੇ ਲੈ ਕੇ ਲਾਇਸੈਂਸ ਗਾਂ ਅਪਲਾਈ ਕਰਦਾ ਗਾਂ ਜਿਹੜੇ ਅਫਸਰ ਹੈਗੇ ਆ ਉਹਨਾਂ ਦੇ ਜ਼ਰੀਏ ਪੈਸੇ ਲੈ ਕੇ ਮੈਂ ਤੁਹਾਨੂੰ ਲਾਇਸੈਂਸ ਬਣਾਉਂਦਾ ਕੋਈ ਕੋਈ ਇੰਡੀਆ ਦਾ ਕੋਈ ਲਾਇਸੈਂਸ ਨਹੀਂ ਕੋਈ ਹੈਗਾ ਕੋਈ ਵੀ ਕਿਉਂਕਿ ਜਦੋਂ ਕੋਈ ਬੰਦਾ ਲਾਇਸੈਂਸ ਬਣਾਉਂਦਾ ਜਾਂ ਕੋਈ ਕਾਰੋਬਾਰ ਕਰਦਾ ਉਹ ਗੇਟ ਆਫ ਇੰਡੀਆ ਦਾ ਉਹਨੂੰ ਲਾਇਸੈਂਸ ਲੈਣਾ ਪੈਂਦਾ ਇਹ ਵੀ ਇਹਦੇ ਸਬੰਧੀ ਮੈਂ ਕਿਹਨੂੰ ਪੂਰੀਆਂ ਇਨਕੁਆਰੀਆਂ ਕਰਾਵਾਂਗੇ ਅਸੀਂ ਜਦੋਂ ਹੁਣ ਕੰਮ ਚਾਲੀ ਪਿਆ ਵਾ ਤੇ ਫਿਰ ਹੁਣ ਇਕਤਾ ਪਾਰਟੀ ਖੋਲ ਕੇ ਮੈਦਾਨ ਚਾਹੂਗੀ ਔਰ ਅੱਜ ਆ ਵੀ ਗਈ ਐ ਲਾਇਸੈਂਸ ਜਿਹੜਾ ਬਣਾ ਰਹੇ ਨੇ ਇਲੈਗਲ ਬਣਾਉਂਦੇ ਮਿਲ ਕੇ ਮੈਂ ਕਹਿੰਦਾ ਇਹ ਉਹ ਬੰਦਾਂ ਹੀ ਨਹੀਂਗਾ ਤੁਸੀਂ ਮੈਨੂੰ ਦੱਸੋ ਲੋਕਾਂ ਦਾ 6 6 7 7 ਮਹੀਨੇ ਨਹੀਂ ਬੰਦੇ ਤੁਸੀਂ ਮੈਨੂੰ 15 ਦਿਨ ਲਾਇਸੈਂਸ ਬਣਾ ਕੇ ਦੇ ਦਿਓ ਅੱਛਾ ਦੱਸੋ ਲਾਇਸੈਂਸ ਜਿਹੜੇ ਆ 6 6 ਮਹੀਨੇ ਲੋਕਾਂ ਦੇ ਨਹੀਂ ਬੰਦੇ ਤੇ ਜਿਹੜੇ 15 15 ਦਿਨਾਂ ਚ ਬੰਦੇ ਨਾ ਉਹ ਤੁਸੀਂ ਵੀ ਸਿਆਣੇ ਆ ਕਿੱਦਾਂ ਬੰਦੇ ਆ ਕਿੱਦਾਂ ਨਹੀਂ ਬੰਦੇ ਇਹਨੇ ਵੀ ਆਖសារ ਨਾਲ ਜੋ ਵੀ ਮਿਲੀ ਭੁਗਤ ਹੋਏਗੀ ਹਾਂ ਅਸੀਂ ਉਹ ਵਿਦਿਆਗੇ ਜੀ ਲੇਖੇ ਸੋنگਵਾਰ ਅਸੀਂ ਪੂਰੀ ਹੁਣ ਇਹ ਪੂਰਾ ਤੈਹ ਤੱਕ ਜਾਵਾਂਗੇ ਨਾ ਅਸੀਂ ਹੁਣ ਕਿਉਂਕਿ ਜਦੋਂ ਸਾਡੇ ਕੋਲ ਸਗਣ ਮਗਣ ਨੂੰ ਤਿਆਰ ਹੋ ਗਿਆ ਵਾ ਅਸੀਂ ਵੀ ਅਗਲੇ ਜੇ ਕਾਰੋਬਾਰ ਦੱਸਾਂਗੇ ਨਾ ਕੀ ਕਰਦਾ ਕੀ ਨਹੀਂ ਕਰਦਾ ਤੇ ਇਸ ਕਰਕੇ ਇਹ ਇਹ ਨਾਲ ਹੁਣ ਜਿਹੜਾ ਟੱਕਦਾ ਏਕਤਾ ਪਾਰਟੀ ਨਾਲ ਮਜ਼ਬੂਤੀ ਨਾਲ ਹੀ ਹੋਊਗਾ ਹੁਣ ਕਿਉਂਕਿ ਅਸੀਂ ਅਗੇ ਲਿਆਇ ਕਰਦੇ ਸੀ ਕਿ ਠੀਕ ਹੈ ਚੱਲ ਕੋਈ ਗੱਲ ਨਹੀਂ ਹੁਣ ਜਿਹੜਾ ਏਕਤਾ ਪਾਰਟੀ ਦੇ ਖਿਲਾਫ ਬੋਲੂਗਾ ਉਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ ਦਿੱਤਾ ਵੀ ਇਦਾਂ ਜਾਊਗਾ ਉਹਦਾ ਪੂਰਾ ਪਿਛੋਕੜ ਜਿਹੜਾ ਦੇਖਿਆ ਜਾਊਗਾ ਵੀ ਇਹ ਕਾਰੋਬਾਰ ਕੀ ਕਰਦਾ ਪਹਿਲਾਂ ਕੀ ਕਰਦਾ ਸੀ ਹੁਣ ਕੀ ਕਰਦਾ ਵਾ ਤੇ ਇਸ ਕਰਕੇ ਸਾਨੂੰ ਕਿਸੇ ਝੋਨੇ ਚਾਨੇ ਦੀ ਪ੍ਰਵਾਣਗੀ ਇਕਤਾ ਪਾਰਟੀ ਨੇ ਪਹਿਲਾਂ ਵੀ ਕਿਹਾ ਸੀਗਾ ਰਜਿਸਟਰਡ ਪਾਰਟੀ ਇਕਤਾ ਪਾਰਟੀ ਹੈਗੀ ਹੈ ਇਹਦੇ ਕੋਲ ਚੰਦ ਬੰਦੇ ਹੈਗੇ ਆ ਇਕਤਾ ਪਾਰਟੀ ਕੋ ਸਾਰਾ ਵਾਲਮੀਕ ਸਮਾਜ ਹੈਗਾ ਵਾ